ਕਹਿੰਦੇ ਨੇ ਕਿ ਸੱਚਾਈ ਬੋਲਣ ਦਾ ਖਮਿਆਜਾ ਬਦਲਾਖੋਰੀ ਦੇ ਨਾਲ ਭੁਗਤਣਾ ਪੈਂਦਾ ਹੈ। ਇਹੋ ਹੀ ਕਾਮਰੇਡ ਇਸਮਾਈਲ ਕੌਂਸਲਰ ਨੂੰ ਅੱਜ ਉਸ ਸਮੇਂ ਭੁਗਤਣਾ ਪਿਆ, ਜਦੋਂ ਉਸ ਦਾ ਜਮਾਈ ਸਬਜ਼ੀ ਮੰਡੀ ਨੇੜੇ ਨਗਰ ਕੌਂਸਲ ਵਿੱਚ ਨਕਸ਼ਾ ਪਾਸ ਕਰਵਾਉਣ ਸੰਬੰਧੀ ਪੈਸੇ ਜਮ੍ਹਾਂ ਕਰਵਾਉਣ ਤੋਂ ਬਾਅਦ ਮਕਾਨ ਦੀ ਉਸਾਰੀ ਕਰ ਰਿਹਾ ਸੀ ਅਤੇ ਅੱਜ ਲੈਂਟਰ ਪੈ ਰਿਹਾ ਸੀ, ਤਾਂ ਨਗਰ ਕੌਂਸਲ ਦੇ ਬਿਲਡਿੰਗ ਇੰਸਪੈਕਟਰ ਵੱਲੋਂ ਢਾਹ ਦਿੱਤਾ ਗਿਆ, ਜਿਸ ਨੂੰ ਕਾਮਰੇਡ ਇਸਮਾਈਲ ਕੱਲ੍ਹ ਜੋ ਡਿਪਟੀ ਕਮਿਸ਼ਨਰ ਨੂੰ ਉਸ ਦੇ ਵਾਰਡ ਦੇ ਕੰਮਾਂ ਨੂੰ ਵਿਧਾਇਕ ਦੇ ਪੀਏ ਦੇ ਇਸ਼ਾਰੇ ਤੇ ਰੋਕਣ ਨੂੰ ਲੈ ਕੇ ਮੀਡੀਆ ਵਿੱਚ ਬੋਲੇ ਸਨ, ਕਰਕੇ ਬਦਲਾ ਦੀ ਭਾਵਨਾ ਦੱਸ ਰਹੇ ਨੇ। ਜਦੋਂ ਇਸ ਬਾਰੇ ਬਿਲਡਿੰਗ ਇੰਸਪੈਕਟਰ ਦੇ ਨਾਲ ਗੱਲ ਕਰਨੀ ਚਾਹੀ ਤਾਂ ਉਹ ਮੀਡੀਆ ਤੋਂ ਬਚ ਕੇ ਕਾਰ ਵਿੱਚ ਬੈਠ ਕੇ ਬਿਨਾਂ ਬੋਲੇ ਚਲੇ ਗਏ।
ਅੱਛਾ, ਕੀ ਹੋਇਆ
ਅੱਜ? ਕੀ ਹੋਇਆ?
ਮੈਂ ਅੱਜ ਉਰੇ ਹੈ ਨਹੀਂ ਤੇ ਜੀ, ਮੇਰਾ ਮਕਾਨ ਦਾ ਲੈਂਟਰ ਪੈ ਰਿਹਾ ਸੀਗਾ, ਮੇਰੀ ਇਹਦੀ ਫੀਸ ਭਰਾਈ ਹੋਈ ਹੈ। ਤੇ ਮੈਨੂੰ ਜੀ ਮਿਸਤਰੀ ਨੇ ਜਦੋਂ ਫੋਨ ਮਾਰਿਆ ਵੀ ਜੀ ਉਹ ਐਂ ਕਰਕੇ ਮਿਊਨਿਸਪੈਲਿਟੀ 'ਚੋਂ ਮੁਲਾਜ਼ਮ ਆਏ ਨੇ, ਜੇਸੀਬੀਆਂ ਲੈ ਕੇ ਆਏ ਨੇ, ਗੁੰਡਾਗਰਦੀ ਕਰ ਰਹੇ ਨੇ, ਵੀ ਤੋੜਾਂਗੇ ਅਸੀਂ ਇਹਨੂੰ। ਵੀ ਮਿਸਤਰੀ ਕਹੀ ਗਿਆ ਜੀ 2-4 ਮਿੰਟ ਖੜ੍ਹ ਜਾਓ, ਮੈਂ ਮਾਲਕ ਨੂੰ ਬੁਲਾਉਣਾ ਹੈ, ਆ ਰਿਹਾ। ਮੈਂ ਨਾ ਫੋਨ ਤੇ ਗੱਲ ਹੋਈ, ਮੈਂ ਉਹਨਾਂ ਨੂੰ ਕਿਹਾ ਜੀ ਮੈਂ ਰਸੀਦ ਲਈ ਆ ਰਿਹਾ, ਮੈਂ ਤੁਹਾਨੂੰ ਰਸੀਦ ਦਿਖਾ ਦੇਣਾ ਮੇਰੀ ਜਿਹੜੀ ਮੈਂ ਆਨਲਾਈਨ ਅਪਲਾਈ ਕੀਤੀ ਹੋਈ ਹੈ, ਵੀ 2-4 ਮਿੰਟ ਖੜ੍ਹ ਜਾਓ। ਇਹਦੀ ਮਿਸਤਰੀ ਦੀ ਕੋਈ ਆਉਣੀ ਸੁਣੀ, ਮਿਸਤਰੀ ਨੂੰ ਕਿਹਾ ਥੱਲੇ ਉਤਰ ਆਓ, ਨਹੀਂ ਅਸੀਂ ਤੁਹਾਨੂੰ ਵਿੱਚੇ ਤੋੜ ਕੇ ਘਰ ਢਾਹ ਕੇ ਥੱਲੇ ਸੁੱਟ ਦਾਂਗੇ, ਨਹੀਂ ਤੁਹਾਡੀ ਅਸੀਂ ਮਸ਼ੀਨਾਂ ਖਿੱਚ ਕੇ ਲੈ ਜਾਵਾਂਗੇ ਨਾਲ ਸਾਰੀਆਂ। ਇਹ ਮਹੱਲੇ ਵਾਲਿਆਂ ਨੇ ਵਾਕਿਆ ਦੇਖਿਆ ਵੀ ਹੈ ਵੀ ਰੋਕਿਆ, ਮਹੱਲੇ ਵਾਲਿਆਂ ਨੇ ਰੁਕੇ ਨਹੀਂ ਹੈਗੇ। ਕਹਿੰਦੇ ਰਹੇ ਨੇ ਵੀ ਭਾਈ ਇਹ ਕੋਈ ਗੱਲ ਨਹੀਂ, ਮਾਲਕ ਆ ਰਿਹਾ, ਮਾਲਕ ਆ ਕੇ ਤੁਹਾਨੂੰ ਇਹਦਾ ਤੁਹਾਨੂੰ ਸਬੂਤ ਦਿਖਾ ਦਿੰਦਾ।
ਤੁਹਾਨੂੰ ਕੋਈ ਨੋਟਿਸ ਵਗੈਰਾ ਦਿੱਤਾ ਇਹਨਾਂ ਨੇ ਪਹਿਲਾਂ ਕੋਈ?
ਕੋਈ ਨੋਟਿਸ ਨਹੀਂ ਦਿੱਤਾ ਸਰ ਮੈਨੂੰ। ਮੈਨੂੰ ਨੋਟਿਸ ਦਿੰਦੇ ਫਿਰ ਮੈਨੂੰ ਪਤਾ ਵੀ ਲੱਗਦਾ ਵੀ ਹਾਂ ਇੱਕੋ ਲਖਤ ਆ ਕੇ, ਇੱਕੋ ਲਖਤ ਅਟੈਕ ਕਰਤਾ ਆਪਣੇ ਉੱਪਰ ਆ ਕੇ। ਹੁਣ ਮੰਨ ਲਾ ਪੂਰੇ ਸ਼ਹਿਰ 'ਚ ਵੀ ਇਸ ਤਰ੍ਹਾਂ ਬਿਲਡਿੰਗਾਂ ਬਣਦੀਆਂ ਨੇ, ਉਹ ਤਾਂ ਐਂ ਵੀ ਹੋ ਸਕਦਾ ਵੀ ਆਨਲਾਈਨ ਉਹਨਾਂ ਦੀ ਕੋਈ ਫੀਸ ਵੀ ਅਪਲਾਈ ਨਾ ਕੀਤੀ ਹੋਵੇ। ਮੈਂ ਤਾਂ ਆਨਲਾਈਨ ਫੀਸ ਵੀ ਅਪਲਾਈ ਕਰਿਆ ਆ ਵੀ ਚੱਲ ਮੇਰੀ ਆਨਲਾਈਨ ਫੀਸ ਅਪਲਾਈ ਕੀਤੀ ਹੋਈ ਹੈ, ਨਕਸ਼ਾ 5-10 ਦਿਨ ਤੱਕ ਬਣ ਕੇ ਆ ਜਾਊਗਾ।
ਹੁਣ ਤੁਸੀਂ
ਛੋਟਾ ਜਿਹਾ ਮਕਾਨ ਬਣ ਰਿਹਾ, 2 ਵਿਸਵੇ ਦੀ ਜਗ੍ਹਾ, 2 ਵਿਸਵੇ ਜਗ੍ਹਾ ਹੈ।
ਅਗਲੀ ਰਣਨੀਤੀ ਕੀ, ਅਗਲੀ ਕੀ ਕਾਰਵਾਈ ਕਰਨਾ?
ਨਾ, ਮੈਂ ਕੋਰਟ 'ਚ ਜਾਊਂਗਾ ਜੀ। ਮੈਂ ਜਿਹੜਾ ਜੇਈ ਆਇਆ ਸੀ ਉਰੇ ਤੋੜਨ ਵਾਸਤੇ, ਜਿਹਨੇ ਮੇਰੀ ਗੱਲ ਨਹੀਂ ਸੁਣੀ ਹੈਗੀ, ਮੈਂ ਉਹਨਾਂ ਦੇ ਖਿਲਾਫ ਕੋਰਟ ਪਹੁੰਚੂਗਾ। ਮੈਂ ਉਹਨਾਂ ਨੂੰ ਕਹੂੰਗਾ ਵੀ ਉੱਥੇ ਮੇਰੇ ਕੋਲ ਪੇਸ਼ ਹੋਵੇ, ਤੁਸੀਂ ਕਾਹਦੇ ਵਾਸਤੇ ਇਸ ਤਰ੍ਹਾਂ ਉਹ ਕੀਤੀ ਹੈ, ਇੱਥੇ ਆ ਕੇ ਦੱਸੋ। ਹਾਈ ਕੋਰਟ ਪਹੁੰਚਾਂਗੇ ਜੀ ਉੱਥੇ।
ਅੱਜ ਇਹ ਇੱਕ ਨਗਰ ਕੌਂਸਲ ਦੀ ਅਟੈਕ ਹੋਇਆ ਤੁਹਾਡੇ ਲਾਈਵ ਹੋਣ ਤੋਂ ਬਾਅਦ, ਲੱਗਦਾ ਕਿ ਤੁਹਾਡਾ ਰਿਸ਼ਤੇਦਾਰ ਹੀ ਲੱਗਦਾ ਮੈਨੂੰ ਵੀ ਇਹ, ਤੇ ਕੀ ਕਾਰਨ ਕੀ ਹੈ, ਕਿਉਂ ਇਹ?
ਕਿਵੇਂ ਦੇਖਦੇ ਹੋ ਇਹਨੂੰ?
ਇਹ ਜਿਹੜਾ ਅਟੈਕ ਹੋਇਆ ਨਾ, ਮੈਂ ਕੱਲ੍ਹ ਲਾਈਵ ਹੋਇਆ ਸੀਗਾ ਵੀ ਕਹਿੰਦੇ ਨੇ ਡਿਵੈਲਪਮੈਂਟ ਦੇ ਕੰਮ ਰੋਕੇ ਨੇ। ਮੈਂ ਉਸ ਸੰਬੰਧ ਦੇ ਵਿੱਚ ਡੀਸੀ ਸਾਹਿਬ ਦੇ ਗਿਆ ਸੀ, ਉਹਨਾਂ ਨੂੰ ਇੱਕ ਬੇਨਤੀ ਕੀਤੀ ਸੀ ਵੀ ਕਹਿੰਦੇ ਨੇ ਸਾਡੇ ਕੰਮ ਰੋਕ ਤੇ ਕੰਮ ਚਾਲੂ ਕਰਾਏ ਜਾਣ। ਉਹਦੇ ਸੰਬੰਧ 'ਚ ਜਦੋਂ ਅਸੀਂ ਗਏ, ਉਹਦੇ ਕਰਕੇ ਮੇਰਾ ਜਿਹੜਾ ਦਾਮਾਦ ਹੈ, ਇਹਨੇ ਫੀਸ ਭਰੀ ਹੋਈ ਸੀਗੀ ਤੇ ਕਹਿੰਦੇ ਨੇ ਇਹਦਾ ਅੱਜ ਉਹਦੇ ਕਰਕੇ ਉਹਦਾ ਬਦਲਾ ਲੈਤਾ ਹੈ ਵੀ ਕਹਿੰਦੇ ਨੇ ਤੁਸੀਂ ਕੱਲ੍ਹ ਲਾਈਵ ਹੋਏ ਤੇ ਅੱਜ ਕਹਿੰਦੇ ਨੇ ਮੇਰੇ ਦਮਾਦ ਤੇ ਅਟੈਕ ਕੀਤਾ। ਨਾ ਕਿ ਮੈਂ ਦੋ ਵਾਰ ਨਗਰ ਕੌਂਸਲ ਦਾ ਪ੍ਰਧਾਨ ਰਿਹਾ, ਅੱਜ ਤੱਕ ਕਹਿੰਦੇ ਨੇ ਇਹ ਨਹੀਂ ਹੋ ਸਕਦਾ ਵੀ ਕੋਈ ਬੰਦਾ ਆਪਣਾ ਮਕਾਨ ਬਣਾਉਂਦਾ ਵੇ, ਮਿਊਨਿਸਪਲ ਕਮੇਟੀ ਨੋਟਿਸ ਦਿੰਦੀ ਹੈ। ਇਹ ਨੋਟਿਸ ਦਿੰਦੇ, ਨੋਟਿਸ ਤੋਂ ਬਾਅਦ ਜੋ ਫਾਈਨ ਤੀ ਅਸੀਂ ਭਰਨ ਨੂੰ ਤਿਆਰ ਥੇ, ਲੇਕਿਨ ਇਹ ਧੱਕਾ ਕੀਤਾ ਗਿਆ ਔਰ ਆਮ ਆਦਮੀ ਦੇ ਪਾਰਟੀ ਦੇ ਐਮਐਲਏ ਸਾਹਿਬ ਨੇ ਕਰਾਇਆ ਸਾਡੇ ਤੇ ਧੱਕਾ ਇਹ, ਕਿਉਂਕਿ ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ, ਅਸੀਂ ਈਓ ਸਾਹਿਬ ਨੂੰ ਵੀ ਮੈਂਨੇ ਬੇਨਤੀ ਕੀਤੀ, ਈਓ ਸਾਹਿਬ ਨੋਟਿਸ ਦਿਓ ਤੁਸੀਂ।
ਇਹ ਨੋਟਿਸ ਨਹੀਂ ਦਿੱਤਾ, ਧੱਕਾ ਕੀਤਾ, ਕਿਉਂਕਿ ਕਾਮਰੇਡ ਇਸਮਾਈਲ ਦਾ ਦਮਾਦ ਹੈ, ਕਿਉਂਕਿ ਫੀਸ ਭਰੀ ਹੋਈ ਹੈ। ਮੈਂ ਹੁਣ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਮਿਊਨਿਸਪੈਲਿਟੀ ਦਾ ਪ੍ਰਧਾਨ ਅਸ਼ਰਫ ਅਬਦੁੱਲਾ, ਉਹਦੀ ਵਾਈਫ ਪ੍ਰਧਾਨ ਹੈ, ਉਹਦੇ ਬਹਿਨੋਈ ਨੇ ਲੁਧਿਆਣਾ ਰੋਡ ਦੇ ਉੱਤੇ ਥਿੰਦ ਮੋਬਾਈਲਸ ਇੱਕ ਬਹੁਤ ਬੜੀ ਕਹਿੰਦੇ ਨੇ ਬਿਲਡਿੰਗ ਬਣਾਈ ਹੈ, ਜਿਹੜੀ ਕਿ ਕਮਰਸ਼ੀਅਲ ਬਿਲਡਿੰਗ ਹੈ। ਉਹਦੀ ਵੀ ਕੱਲੀ ਫੀਸ ਭਰੀ ਹੋਈ ਹੈ, ਉਹਦਾ ਨਕਸ਼ਾ ਨਹੀਂ ਪਾਸ ਕੀਤਾ ਹੋਇਆ, ਉਹ ਕਿਵੇਂ ਬਣ ਗਈ? ਇੱਕ ਕਹਿੰਦੇ ਨੇ ਹਬੀਬ ਜਿਹੜਾ ਕਹਿੰਦੇ ਨੇ ਮੈਂ ਕੱਲ੍ਹ ਵੀ ਲਾਈਵ ਹੋਇਆ ਸੀ, ਮੈਂ ਅੱਜ ਪਤਾ ਕੀਤਾ ਵੀ ਉਹਦੇ ਕੋਲੇ 7 ਵਿਸਵਿਆਂ ਦੀ ਰਜਿਸਟਰੀ ਹੈ, 1.75 ਵਿੱਘੇ ਜ਼ਮੀਨ ਰੋਕੀ ਹੋਈ ਹੈ। ਮੈਂ ਉਹਦਾ ਵੀ ਕਹਿੰਦੇ ਨੇ ਇਹਨਾਂ ਨੂੰ ਫੋਨ ਕਰਿਆ ਸੀ ਤੇ ਲੈਟਰ ਵੀ ਪਾਏ ਸੀ, ਲੇਕਿਨ ਉਹ ਨਹੀਂ ਢਾਇਆ ਗਿਆ। ਇਹ ਕਿਉਂ ਢਾਇਆ ਗਿਆ? ਮੈਂ ਸੀਐਮ ਸਾਹਿਬ ਬੇਨਤੀ ਕਰਦਾ ਵੀ ਇਹ ਜਿਹੜਾ ਕੁਝ ਹੋ ਰਿਹਾ ਸਾਡੇ ਨਾਲ, ਆਮ ਆਦਮੀ ਪਾਰਟੀ ਦੀ ਪਹਿਲੀ ਕਤਾਰ ਚੋਂ ਅਸੀਂ ਜੰਗ ਲੜੀ ਹੈ, ਇਸ ਕਰਕੇ ਹੋ ਰਿਹਾ ਹੈ ਕਿ ਕਹਿੰਦੇ ਨੇ ਕੱਲ੍ਹ ਅਸੀਂ ਲਾਈਵ ਹੋਏ ਸੀਗੇ, ਸਾਡੇ ਕੰਮ ਬੰਦ ਕੀਤੇ ਸੀਗੇ, ਇਹ ਧੱਕਾ ਕੀਤਾ। ਅਸੀਂ ਹਾਈ ਕੋਰਟ ਤੱਕ ਜਾਵਾਂਗੇ। ਈਓ ਸਾਹਿਬ ਤੇ ਬਿਲਡਿੰਗ ਇੰਸਪੈਕਟਰ ਸਾਹਿਬ, ਤੁਹਾਡੀ ਬੱਸ ਕਰਾ ਕੇ ਛੱਡਾਂਗੇ। ਤੁਹਾਤੋਂ ਕਹਿੰਦੇ ਨੇ ਜਿਹੜਾ ਤੁਹਾਨੇ ਸਾਡੀ ਇਹ ਬਿਲਡਿੰਗ ਢਾਈ ਹੈ, ਤੁਸੀਂ ਨੋਟਿਸ ਦਿੰਦੇ, ਅਸੀਂ ਨੋਟਿਸ ਦਾ ਕਹਿੰਦੇ ਨੇ ਜਵਾਬ ਦਿੰਦੇ।
ਇਹ ਮੰਨਦੇ ਹੋ ਸਿਆਸੀ ਬਦਲਾਖੋਰੀ?
ਇਹ ਸਿਆਸੀ ਬਦਲਾਖੋਰੀ ਨਾਲ ਹੋਇਆ ਜੋ ਵੀ ਹੋਇਆ। ਉਹ ਪੀਏ ਬੈਠਾ, ਉਹ ਕਰਾ ਰਿਹਾ ਸਾਰਾ ਕੁਝ, ਜਿਹੜਾ ਨਕਲੀ ਪੀਏ ਹੈ। ਇਹ ਬਹੁਤ ਧੱਕਾ ਕੀਤਾ ਕਹਿੰਦੇ ਨੇ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜੇ ਭਾਵੇਂ ਸਾਡਾ ਕੁਝ ਵੀ ਨੁਕਸਾਨ ਕਰਨਾ ਕਰਦੇ, ਤੂੰ ਆਪਣੀ ਹੌਂਕਣੀ ਲਾਹ ਕੇ ਹਟੀ ਐਮਐਲਏ ਨਾਲੇ ਪੀਏ, ਕੋਈ ਗੱਲ ਨਹੀਂ, ਜੰਗ ਸ਼ੁਰੂ ਹੈ, ਜੰਗ ਲੜਾਂਗੇ ਤੇਰੇ ਸਾਹਮਣੇ ਕਹਿੰਦੇ ਨੇ, ਕੋਈ ਡਰਨ ਦੀ ਲੋੜ ਨਹੀਂ ਸਾਨੂੰ।
ਤੁਸੀਂ ਹੁਣ ਉਹਨੂੰ ਲੈ ਕੇ ਅੱਗੇ ਕਾਨੂੰਨੀ ਚਾਰਾ ਜੋ ਕਿਵੇਂ ਕਰਾਉਂਗੇ ਜੀ?
ਅਸੀਂ ਕਹਿੰਦੇ ਨੇ ਹਾਈ ਕੋਰਟ ਜਾਵਾਂਗੇ। ਅਸੀਂ ਹਾਈ ਕੋਰਟ ਦੇ ਵਿੱਚ ਅਸੀਂ ਰੂਲਿੰਗ ਪਤਾ ਕਰੀ ਹੈ ਵੀ ਜਦੋਂ ਵੀ ਕੋਈ ਕਹਿੰਦਾ ਬੰਦਾ ਬਿਨਾਂ ਨਕਸ਼ੇ ਤੋਂ ਬਣਾਉਂਦਾ, ਪਰ ਅਸੀਂ ਤਾਂ ਫੀਸ ਭਰੀ ਹੈ, ਬਿਨਾਂ ਨਕਸ਼ੇ ਤੋਂ ਬਣਾਉਂਦਾ, ਉਹਨੂੰ ਮਿਊਨਿਸਪਲ ਕਮੇਟੀ ਇੱਕ ਨੋਟਿਸ ਦੇ ਸਕਦੀ ਹੈ, ਉਹ ਨੋਟਿਸ ਦੇ ਅਗੇਂਸਟ ਉਹਨੂੰ ਫਾਈਨ ਕਰ ਸਕਦੀ ਹੈ। ਲੇਕਿਨ ਸਾਡੇ ਢਾਉਣ ਦੀ ਇਹਨਾਂ ਨੂੰ ਤਾਂ ਪਾਵਰ ਹੈ ਨਹੀਂ, ਇਹ ਬਦਲਾਖੋਰੀ ਕਰਕੇ ਢਾਇਆ ਗਿਆ, ਕਿਉਂਕਿ ਮੇਰਾ ਦਮਾਦ ਹੈ।
ਕਿਉਂਕਿ ਬਹੁਤ ਸਾਰੇ ਨੋਟਿਸ, ਈਓ ਸਾਹਿਬ ਪੁੱਛਿਆ ਵੀ 195 ਨੋਟਿਸ ਦੇ ਦਿੰਦੇ ਨੇ, ਕੀ ਤੁਹਾਨੂੰ ਨੋਟਿਸ 195 ਦਾ ਜਾਂ 172 ਦਾ ਕੋਈ ਦਿੱਤਾ?
ਕੋਈ ਨੋਟਿਸ ਨਹੀਂ ਦਿੱਤਾ, ਕੋਈ 195 72 ਕੋਈ ਨੋਟਿਸ ਨਹੀਂ ਆਇਆ। ਬਸ ਕੱਲ੍ਹ ਮੈਂ ਬੋਲਿਆ ਸੀ, ਅੱਜ ਹਮਲਾ ਕਰਤਾ। ਕੋਈ ਪੁੱਛਿਆ ਨਹੀਂ, ਨਾ ਉਹਨਾਂ ਨੂੰ ਪੁੱਛਿਆ ਘਰ ਵਾਲਿਆਂ ਨੂੰ। ਇੱਥੇ ਤੱਕ ਕਿ ਲੇਬਰ ਵੀ ਵਿੱਚ ਆ ਜਾਣੀ ਸੀਗੀ ਕਹਿੰਦੇ ਬਿਲਡਿੰਗ ਦੇ ਵਿੱਚ। ਧੱਕਾ ਕੀਤਾ ਗਿਆ, ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਸੀਐਮ ਸਾਹਿਬ ਨੂੰ ਮੈਂ ਬੇਨਤੀ ਕਰਦਾ ਵੀ ਇਹ ਜਿਹੜਾ ਕੁਝ ਹੋ ਰਿਹਾ ਮਲੇਰਕੋਟਲੇ ਦੇ ਵਿੱਚ, ਪਲੀਜ਼ ਇਹਦੀ ਕਿਸੇ ਏਜੰਸੀ ਤੋਂ ਇਨਕੁਆਇਰੀ ਕਰਾਓ। ਬੜਾ ਮਾੜਾ ਹਾਲ ਹੋ ਗਿਆ ਸ਼ਹਿਰ ਦਾ। ਮੂਹਰੇ ਲੋਕ ਸਭਾ ਚੋਣਾਂ ਆ ਰਹੀਆਂ ਨੇ, ਇਹਦੇ ਸਿੱਟੇ ਤੁਹਾਨੂੰ ਭੁਗਤਣੇ ਪੈਣੇ ਨੇ ਜੇ ਤੁਸੀਂ ਇਹਨਾਂ ਨਕਲੀ ਪੀਏ ਦੇ ਨਕੇਲ ਨਾ ਪਾਈ।
ਉੱਥੇ ਹੈ ਜੀ।
ਮਹਿੰਦਰ ਸਿੰਘ, ਤੁਸੀਂ ਕੌਂਸਲਰ ਹੋ, ਜਿਸ ਢੰਗ ਦੇ ਨਾਲ ਤੁਸੀਂ ਸੱਤਾ ਦੇ ਵਿੱਚ ਬੈਠੇ ਹੋ, ਕਾਉਂਸਲਿੰਗ ਕਰ ਰਹੇ ਹੋ ਤੇ ਉੱਥੇ ਮੀਟਿੰਗਾਂ ਵੀ ਹੁੰਦੀਆਂ ਨੇ, ਜਿਸ ਢੰਗ ਦੇ ਨਾਲ ਅੱਜ ਇਹ ਬਿਲਡਿੰਗ ਢਾਈ ਗਈ ਹੈ, ਇਹਦੇ ਤੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਮੈਂ ਤਾਂ ਇਹੀ ਕਹੂੰਗਾ ਵੀ ਜਦੋਂ ਮੈਂ ਅੱਜ ਹੁਣ ਇਹਨਾਂ ਦਾ ਫੋਨ ਆਇਆ, ਮੈਂ ਇੱਥੇ ਵਾਰਡ 'ਚ ਘੁੰਮ ਰਿਹਾ ਸੀਗਾ ਤੇ ਮੈਨੂੰ ਤਾਂ ਇਹ ਵੀ ਨਹੀਂ ਪਤਾ ਲੱਗਿਆ ਵੀ ਕਦੋਂ ਆ ਕੇ ਢਾਹ ਗਏ ਉਹ, ਠੀਕ ਆ। ਉਸ ਤੋਂ ਬਾਅਦ ਫੋਨ ਵੀ ਮਿਲਾ ਕੇ ਪੁੱਛਿਆ ਵੀ ਕੀ ਇਨਫੋਰਮੇਸ਼ਨ ਆਈ ਹੈ ਤੁਹਾਡੇ ਕੋਲ, ਕਿਸ ਤਰ੍ਹਾਂ ਤੁਸੀਂ ਚੈੱਕ ਕਰਨਾ ਚਾਹੀਦਾ ਤੁਹਾਡਾ। ਪਰ ਉਹ ਕਹਿੰਦੇ ਵੀ ਅਸੀਂ ਇਨਫੋਰਮੇਸ਼ਨ ਸਾਡੇ ਕੋਲੇ, ਅਸੀਂ ਚੈੱਕ ਕਰ ਰਹੇ ਹਾਂ ਤੇ ਅਸੀਂ ਹੁਣ ਮੈਂ ਜਾ ਕੇ ਪੁੱਛਦਾ ਵੀ ਇਹ ਕਿਉਂ ਢਾਇਆ ਗਿਆ, ਠੀਕ ਆ। ਪਰ ਹੈ ਮਾੜੀ ਗੱਲ ਆ, ਇੱਕ ਵਾਰ ਨੋਟਿਸ ਜ਼ਰੂਰ ਦੇਣਾ ਚਾਹੀਦਾ ਇਹਦੇ ਨਾਲ।
ਜਿਵੇਂ ਇਹ ਬਿਲਡਿੰਗ ਢਾਈ ਗਈ ਹੈ, ਤੁਹਾਡੀ ਲਾਈਫ ਕਦੇ ਇਸ ਤਰ੍ਹਾਂ ਕੋਈ ਪਹਿਲਾਂ ਹੋਇਆ ਕਿ ਨਗਰ ਕੌਂਸਲ ਇਸ ਤਰ੍ਹਾਂ
ਨਹੀਂ, ਚਲੋ ਮੈਂ ਦੱਸਦਾ ਵੀ ਬਿਲਡਿੰਗਾਂ ਤਾਂ ਪਹਿਲਾਂ ਤਾਂ ਹੋਈ ਤਾਂ ਜਾਂਦਾ ਹਰ ਵਾਰੀ। ਦੇਖੋ, ਮਿਊਨਿਸਪਲ ਕਮੇਟੀ ਦਾ ਤਾਂ ਕੰਮ ਆ ਵੀ ਨਜਾਇਜ਼ ਬਿਲਡਿੰਗਾਂ ਢਾਉਣੀਆਂ ਨੇ, ਇਹ ਤਾਂ ਮਿਊਨਿਸਪਲ ਕਮੇਟੀ ਨੇ ਦੇਖਣਾ ਨਜਾਇਜ਼ ਨੇ। ਪਰ ਇਹਨਾਂ ਦੇ ਦੱਸਣ ਦੇ ਮੁਤਾਬਕ ਇਨਫੋਰਮੇਸ਼ਨ ਆ ਵੀ ਫੀਸ ਭਰੀ ਵੀ ਆ। ਅਗਰ ਫੀਸ ਭਰੀ ਆ ਫਿਰ ਇਹਨੂੰ ਚੈੱਕ ਕਰਨਾ ਚਾਹੀਦਾ ਉਹਨਾਂ ਨੂੰ।
ਇਹ ਪੁਰਸੀ ਸਾਹਿਬ, ਤੁਹਾਡੀ ਗੱਲ ਬਿਲਕੁਲ ਸਹੀ ਹੈ, ਮਿਊਨਿਸਪੈਲਿਟੀ ਦਾ ਕੰਮ ਹੈ ਨਜਾਇਜ਼ ਬਿਲਡਿੰਗਾਂ ਢਾਉਣੀਆਂ, ਪਰ ਜਿਹੜੇ ਨਜਾਇਜ਼ ਬਿਲਡਿੰਗਾਂ ਬਣ ਗਈਆਂ, ਬਣਨ ਦੇ ਬਾਅਦ 195 ਉਹਦੇ ਤੇ ਤੁਸੀਂ ਹਾਊਸ ਦੇ ਮੈਂਬਰ ਹੋ, ਤੁਸੀਂ ਉਹ ਤੇ ਕੀ ਆਵਾਜ਼ ਉਠਾਓਗੇ?
ਨਹੀਂ, ਮੈਂ ਤਾਂ ਇਹ ਗੱਲ ਕਹਿੰਦਾ ਵੀ ਬਿਲਕੁਲ ਜਿਹੜੀ ਨਜਾਇਜ਼ ਬਿਲਡਿੰਗ ਬਣ ਰਹੀ ਹੈ ਸ਼ਹਿਰ 'ਚ, ਉਹ ਬਣਨ ਨਹੀਂ ਦੇਣੀ ਚਾਹੀਦੀ। ਇਹਨਾਂ ਦੀ ਤਾਂ ਫੀਸ ਭਰੀ ਵੀ ਸੀ, ਹੋਰ ਵੀ ਜਿਹੜੀ ਕੋਈ ਬਹੁਤ ਜ਼ਿਆਦਾ ਬਿਲਡਿੰਗਾਂ ਜੇ ਬਣ ਰਹੀਆਂ ਨੇ, ਉਹ ਚੈੱਕ ਕਰਨ ਦੀ ਡਿਊਟੀ ਮਿਊਨਿਸਪਲ ਕੌਂਸਲਰ ਕਮੇਟੀ ਦੀ ਆ, ਉਹ ਕਰ ਰਹੇ ਨੇ। ਜੇ ਕੋਈ ਮਤਲਬ ਐਕਸ਼ਨ ਲੈਣਾ ਵੀ ਚਾਹੀਦਾ। ਅਸੀਂ ਤਾਂ ਕਹਿੰਦੇ ਵੀ ਬਿਨਾਂ ਮਤਲਬ ਬਣੀ ਨਾ ਫੀਸ ਤੋਂ ਭਰੇ ਬਿਨਾਂ ਸਾਡਾ ਤਾਂ ਲਾਸ ਪੈ ਰਿਹਾ ਕਮੇਟੀ ਨੂੰ ਇੰਨੀ। ਜਦੋਂ ਚਾਰੇ ਪਾਸੇ ਅਸੀਂ ਦੇਖ ਹੀ ਰਹੇ ਹਾਂ ਵੀ ਜੇ ਕੋਈ ਬਣਾ ਰਿਹਾ ਬਿਲਡਿੰਗ, ਉਹਦੀ ਚੈਕਿੰਗ ਪੂਰੀ ਕਹਿੰਦੇ ਵੀ ਕਰੋ।
ਨਹੀਂ, ਜਿਹੜੀਆਂ ਬਣ ਗਈਆਂ ਉਹਨਾਂ ਨੂੰ 195 ਨੋਟਿਸ ਦੇ ਦਿੱਤੇ ਕਿ ਬਣ ਗਈਆਂ, ਉਹਦੇ ਤੇ ਤੁਹਾਡੀ ਹਾਊਸ ਦੇ ਵਿੱਚ ਤੁਸੀਂ ਕੀ ਆਵਾਜ਼ ਉਠਾਈ?
ਦੇਖੋ, ਜਿਹੜੀਆਂ ਬਣ ਦੇਖੋ, ਜਿਹੜਾ ਵੀ ਇਨਫੋਰਮੇਸ਼ਨ ਮੈਂ ਦੱਸਦਾ, ਨਕਸ਼ੇ ਜਿਹੜਾ ਤਾਂ ਕਾਨੂੰਨੀ ਤੌਰ ਤੇ ਤਾਂ ਇਹ ਹੁੰਦਾ ਵੀ ਫੀਸ ਭਰ ਕੇ ਅਸੀਂ ਨਕਸ਼ਾ ਕੰਪਲੀਟ ਕਰਨਾ ਹੁੰਦਾ ਵੀ ਉਸ ਤੋਂ ਬਾਅਦ ਬਿਲਡਿੰਗ ਬਣਦੀ ਹੈ। ਹੁਣ ਅੱਜ ਕੱਲ੍ਹ ਜਿਹੜਾ ਕੰਮ ਹੈ, ਮਤਲਬ ਫੀਸ ਭਰਾਉਣ ਤੋਂ ਨਾਲ ਦੇ ਨਾਲ ਜਦੋਂ ਫੋਟੋ ਹੋ ਜਾਂਦੀ ਆ, ਲਗਭਗ ਮੈਂ ਦੇਖਦਾ ਸ਼ਹਿਰ ਦੇ ਜਿਹੜੇ ਜਿੰਨੇ ਵੀ ਕਿਤੇ ਵੀ ਕੋਠੀਆਂ ਬਣਦੀਆਂ, ਜਦੀ ਬਣਾਉਣੀ ਸ਼ੁਰੂ ਕਰ ਲੈਂਦੇ ਨੇ ਵੀ ਨਕਸ਼ਾ ਤਾਂ ਪਾਸ ਹੋ ਹੀ ਜਾਣਾ ਜਦੋਂ ਫੋਟੋ ਹੋ ਜਾਂਦੀ ਆ। ਬਾਕੀ ਫੀਸਾਂ ਬਾਅਦ ਚ ਮਤਲਬ ਭਰੀ ਜਾਂਦੇ ਨੇ, ਨਿਉ ਨੂੰਆਂ ਸ਼ੁਰੂ ਕਰ ਲੈਂਦੇ ਨੇ। ਸਾਨੂੰ ਵੀ ਕਈ ਵਾਰ ਅਸੀਂ ਪੁੱਛਦੇ ਰਹਿੰਦੇ, ਭਾਈ ਹੋ ਗਿਆ ਕੰਮ? ਕਹਿੰਦੇ ਹਾਂ ਜੀ ਹੋ ਗਿਆ।
ਤੇ ਇਹ ਮੰਨਦੇ ਹੋ ਕਿ ਹਾਊਸ ਦੀ ਜਾਂ ਵੀ ਜਿਹੜੀ ਹੈ ਜ਼ਿੰਮੇਵਾਰੀ ਜਿਹੜੀ ਹੈਗੀ, ਜਿਹੜੇ ਸ਼ਹਿਰ ਦੇ ਅੰਦਰ ਇਦਾਂ ਦੇ ਕੰਮ ਹੋ ਰਹੇ ਨੇ, ਕਿ ਉਹ ਬਦਲਾਖੋਰੀ ਦੇ ਨਾਲ ਹੋ ਰਹੇ ਜਾਂ ਜੈਨੂਅਲ ਹੋ ਰਹੇ?
ਦੇਖੋ ਜੀ, ਪ੍ਰਧਾਨ ਨਾਲ ਤਾਂ ਮੇਰੇ ਹਿਸਾਬ ਨਾਲ ਬਦਲਾਖੋਰੀ ਕਰਨੀ ਨਹੀਂ ਚਾਹੀਦੀ, ਕਿਉਂਕਿ ਪਹਿਲੀ ਕਤਾਰ ਵਾਲੇ ਇਹ ਸਾਡੇ ਕੌਂਸਲਰ ਨੇ, ਬਹੁਤ ਮਿਹਨਤ ਕੀਤੀ ਆਮ ਆਦਮੀ ਪਾਰਟੀ 'ਚ। ਮੇਰੇ ਹਿਸਾਬ ਨਾਲ ਇਹਨਾਂ ਨਾਲ ਬਦਲਾਖੋਰੀ ਨਹੀਂ ਹੋਣੀ ਚਾਹੀਦੀ। ਜਿਹੜਾ ਵੀ ਕੋਈ ਕਰ ਰਿਹਾ ਉਹਦੇ ਲਈ ਮਾੜੀ ਗੱਲ ਆ।
ਇਹ ਬਦਲਾਖੋਰੀ ਦੇ ਨਤੀਜੇ ਹੀ ਹੈ।
ਦੇਖੋ, ਇਹ ਬਦਲਾਖੋਰੀ ਨਹੀਂ ਹੋਣੀ ਚਾਹੀਦੀ। ਮੈਂ ਤਾਂ ਇਹੀ ਕਹੂੰਗਾ ਵੀ ਪ੍ਰਧਾਨ ਬਹੁਤ ਮਿਹਨਤ ਕਰੀ ਆ ਔਰ ਮੈਂ ਤਾਂ ਕਹਿੰਦਾ ਰਲ ਕੇ ਮਤਲਬ ਪੂਰਾ ਪਾਰਟੀ ਨੂੰ ਕਾਮਯਾਬ ਕਰਨ ਔਰ ਪੂਰਾ ਮਤਲਬ ਇੱਕ ਦੂਜੇ ਦਾ ਸਾਥ ਦੇ ਕੇ ਕੰਮ ਕਰਨ। ਇਹ ਇਹਨਾਂ ਦੀ ਮੇਰੀ ਇਹ ਵੀ।